ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਿੰਡ ਬੇਗੋਵਾਲ, ਜਿਹੜੀ ਕਿ ਲਾਇਬ੍ਰੇਰੀ ਬਣਨ ਲੱਗੀ ਆ ਪਿੰਡ ਬੇਗੋਵਾਲ, ਉਹ ਤੁਹਾਨੂੰ ਦਿਖਾ ਰਹੇ ਆ ਉਹਦਾ ਅੰਦਰ ਬਾਹਰ ਦ੍ਰਿਸ਼। ਤੇ ਹੈਗਾ ਆਪਣਾ ਪੱਥਰ ਲਾਇਆ ਹੋਇਆ, ਉਦਘਾਟਨੀ ਸਮਾਰੋਹ। ਲਓ ਜੀ, ਪੱਥਰ ਵਾਲੇ ਵੀ ਚਿੱਬ ਕੱਢਤੇ। ਜਿਹੜਾ ਪੱਥਰ ਲਗਾਇਆ ਨਾ, ਬੜਾ ਵਧੀਆ ਲਗਾਇਆ ਹੈਗਾ, ਬੜਾ ਸੁੰਦਰ ਲੱਗਦਾ ਅੰਦਰ ਵੀ। ਉਹ ਦੇਖੋ ਸਾਹਮਣੇ ਕੈਮਰਿਆਂ ਦੀ ਸਾਹਮਣੇ ਕੈਮਰਿਆਂ ਦੀ ਪੂਰੀ ਫੈਸਿਲਿਟੀ ਹੋ ਗਈ। ਤੇ ਲਾਇਬ੍ਰੇਰੀ ਪਿੰਡ ਬੇਗੋਵਾਲ, ਬਲਾਕ ਦੋਰਾਹਾ। ਲਓ ਜੀ, ਹੁਣ ਤੁਹਾਨੂੰ ਮੈਂ ਪੱਥਰ ਵਗੈਰਾ ਦਿਖਾ ਦੇਵਾਂ ਅੰਦਰ ਲੱਗਿਆ ਹੋਇਆ ਪੱਥਰ ਵਗੈਰਾ। ਤੇ ਆਹ ਬਾਹਰਲੀ ਸਾਈਡ ਨਾ ਤਿੰਨ ਪੱਖੇ ਤੇ ਬਿਜਲੀ ਦਾ ਸਾਰਾ ਪ੍ਰਬੰਧ ਹੋ ਚੁੱਕਿਆ। ਏਸੀ ਵਗੈਰਾ ਲੱਗ ਚੁੱਕੇ ਨੇ, ਏਸੀ ਦੋ ਏਸੀ ਲੱਗ ਗਏ ਨੇ। ਤੇ ਉਸ ਤੋਂ ਬਾਅਦ ਸਾਰਾ ਪੇਂਟ ਪੇਂਟ ਹੋਣ ਤੋਂ ਬਾਅਦ ਫਿਰ ਅੰਦਰਲੀ ਸਾਈਡ ਐਲ ਈ ਡੀ ਲੱਗ ਗਈ, ਕਿਤਾਬਾਂ ਆ ਚੁੱਕੀਆਂ ਨੇ, ਮੇਜ਼ ਮੇਜ਼ ਸੋਫਾ, ਅਲਮਾਰੀਆਂ ਦੇ ਵਿੱਚ ਕਿਤਾਬਾਂ ਵਗੈਰਾ ਬੱਚਿਆਂ ਦੇ ਸਾਰੇ ਹੀ, ਕੋਈ ਵੀ ਬੱਚਾ ਆ ਕੇ ਪੜ੍ਹ ਸਕਦਾ, ਵੱਡਾ ਛੋਟਾ ਪਰਿਵਾਰ ਪਿੰਡ ਦੇ ਲੈਵਲ 'ਤੇ ਆ। ਬੈਠਣ ਵਾਸਤੇ ਉਹਨਾਂ ਦੇ ਪੂਰੀ ਸੁਵਿਧਾ ਹੈਗੀ ਆ। ਫਰਨੀਚਰ ਦਾ ਜਿੰਨਾ ਵੀ ਸਮਾਨ ਆਇਆ ਬਹੁਤ ਸਟੈਂਡਰਡ ਆ। ਚਲੋ ਮੈਂ ਤੁਹਾਨੂੰ ਮਿਲਾਉਣਾ ਹੁਣ, ਬਹੁਤ ਅੱਛਾ ਲੱਗਦਾ ਸਾਰੇ। ਹੁਣ ਆਪਾਂ ਗੱਲ ਕਰਦੇ ਹਾਂ ਰਣਜੀਤ ਸਿੰਘ ਸਰਪੰਚ ਸਾਹਿਬ ਨਾਲ, ਤੇ ਜਿਨ੍ਹਾਂ ਨੇ ਮਿਹਨਤ ਕੀਤੀ ਆ। ਹਾਂਜੀ ਸਰਪੰਚ ਸਾਹਿਬ, ਅੱਜ ਲਾਇਬ੍ਰੇਰੀ ਤੁਹਾਡੇ ਪਿੰਡ ਬਣਨ ਲੱਗੀ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਐਡੀ ਵੱਡੀ ਲਾਇਬ੍ਰੇਰੀ ਦਿੱਤੀ, ਮਾਣ ਬਖਸ਼ਿਆ। ਉਦੋਂ ਬਾਅਦ ਮੈਂ ਸਾਰਿਆਂ ਨੂੰ ਵੀਡੀਓ ਦਫ਼ਤਰ ਦਾ, ਸਾਰੇ ਬੀ ਡੀ ਓ ਸਾਹਿਬ ਦਾ, ਜੇ ਈ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ। ਵਿਸ਼ੇਸ਼ ਤੌਰ 'ਤੇ ਸਾਡੇ ਪਵਨ ਜੇ ਈ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੂਹਰੇ ਹੋ ਕੇ ਦਿਨ ਰਾਤ ਇੱਕ ਕਰਕੇ ਕੰਮ ਕਰਵਾਇਆ। ਚਲੋ ਅਸੀਂ ਵੀ ਬਹੁਤ ਸਹਿਯੋਗ ਦਿੱਤਾ ਉਹਨਾਂ ਨੂੰ, ਕਿਉਂਕਿ ਉਹ ਹਰ ਉਹਨਾਂ ਕੋਲ ਕਾਫੀ ਪਿੰਡ ਹੁੰਦੇ ਨੇ, ਐਟ ਏ ਟਾਈਮ ਹਾਜ਼ਰ ਉਹ ਨਹੀਂ ਖੜ੍ਹ ਸਕਦੇ। ਇੱਥੇ ਹਾਜ਼ਰੀ ਅਸੀਂ ਵੀ ਦਿੱਤੀ ਰਲ ਮਿਲ ਕੇ ਸਾਰੀ ਟੀਮ ਨੇ ਸਾਡੀ ਨੇ।
ਹੋਰ ਚਾਹ ਪਾਣੀ, ਰੋਟੀ ਪਾਣੀ, ਜੋ ਵੀ ਸਿਸਟਮ ਸੀਗਾ ਸਾਰਾ ਅਸੀਂ ਕਰਿਆ। ਬਹੁਤ ਬਹੁਤ ਧੰਨਵਾਦ। ਚਲੋ ਹੁਣ ਮਾੜਾ ਮੋਟਾ ਕੰਮ ਰਹਿ ਗਿਆ, ਹੁਣ ਇਹ ਉਦਘਾਟਨ ਦੇ ਨੇੜੇ ਪਹੁੰਚ ਗਿਆ। ਕਿਤਾਬਾਂ ਵੀ ਬਹੁਤ ਆ ਗਈਆਂ, ਦੋ ਏ ਸੀ ਲਵਾ ਤੇ, ਸੋਲਰ ਵਾਲੇ ਵੀ ਅੱਜ ਫਿੱਟ ਕਰ ਗਏ ਨੇ, ਥੋੜ੍ਹਾ ਮੋਟਾ ਕੰਮ ਉਹਨਾਂ ਦਾ ਰਹਿ ਗਿਆ। ਫਰਸ਼ ਦਾ ਵੀ ਕੰਮ ਹੋ ਗਿਆ, ਕਿਤਾਬਾਂ ਵੀ ਆ ਗਈਆਂ, ਫਰਨੀਚਰ ਵੀ ਆ ਗਿਆ ਸਾਰਾ, ਕੈਮਰੇ ਵੀ ਲੱਗ ਚੁੱਕੇ ਨੇ। ਅਤੇ ਬਸ ਹੁਣ ਤਾਂ ਕੋਈ ਮਾੜਾ ਮੋਟਾ ਨਿੱਕਾ ਮੋਟਾ ਇੱਕ ਕੰਪਿਊਟਰ ਰਹਿੰਦਾ, ਮਾੜਾ ਮੋਟਾ ਉਹ ਸਮਾਨ ਰਹਿੰਦਾ, ਚਲੋ ਆ ਜਾਊਗਾ। ਵੈ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ, ਬਹੁਤ ਧੰਨਵਾਦ।
ਤੇ ਬਹੁਤ ਅੱਛਾ ਲੱਗਿਆ ਸਰਪੰਚ ਸਾਹਿਬ ਨਾਲ ਗੱਲਬਾਤ ਕਰੇ ਤੇ। ਤੇ ਬਾਕੀ ਹੁਣ ਦੇਖੋ ਚੀਜ਼ ਬਣ ਗਈ ਸਾਰੀ A to Z। ਲਓ ਜੀ, ਬਹੁਤ ਵਧੀਆ ਲੱਗਿਆ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ, ਸਾਰਿਆਂ ਦਾ ਬੜਾ ਬੜਾ ਸਹਿਯੋਗ, ਸਰਕਾਰ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਤੇ ਨਾਲ ਸਾਡੇ ਵੀਡੀਓ ਦਫ਼ਤਰ ਦੇ ਜਿੰਨੇ ਵੀ ਅਫਸਰ ਸਾਹਿਬਾਨ ਸੀ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਸਾਨੂੰ ਜਿੱਦੇ ਮਿਲੇ ਆ ਕੇ ਤੇ ਆਹ ਜਗ੍ਹਾ ਸਿਲੈਕਟ ਕੀਤੀ। ਸਿਲੈਕਟ ਕਰਨ ਤੋਂ ਬਾਅਦ ਅੱਜ ਇਹ ਜਿਹੜੀ ਚੀਜ਼ ਬਣੀ ਆ, ਇਹ ਸਾਡੇ ਪਿੰਡ ਵਾਸਤੇ ਬਣੀ ਆ, ਸਾਡੇ ਵਾਸਤੇ ਬਣੀ ਆ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਬਣੀ ਆ। ਹੁਣ ਅਸੀਂ ਵੀ ਚਾਹਾਂਗੇ, ਜਿਵੇਂ ਅਸੀਂ ਆਪਣੇ ਘਰ ਨੂੰ ਸਵਾਰਦੇ ਹਾਂ ਨਾ, ਘਰ ਸਵਾਰਦੇ ਹਾਂ, ਉਸੇ ਤਰੀਕੇ ਦੇ ਨਾਲ ਅਸੀਂ ਇਹਦੀ ਵੀ ਕੇਅਰ ਕਰੀਏ, ਇਹਦੀ ਵੀ ਸੰਭਾਲ ਕਰੀਏ। ਇਹ ਨਾ ਹੋਵੇ ਵੀ ਜਿਵੇਂ ਕਿ ਹੁਣ ਇੱਥੇ ਅੱਜ ਸਫਾਈ ਦੇਖੋ ਕਿੰਨੀ ਹੋ ਰਹੀ ਆ, ਕਿੰਨਾ ਵਧੀਆ ਬਣਿਆ ਹੈਗਾ। ਜਿੰਨੀ ਵੀ ਆ ਘਰ ਵਾਂਗੂ ਹੀ ਇਹਦੀ ਸਫਾਈ ਰੱਖਣੀ ਆ ਤੇ ਆਪਣਾ ਸਮਝ ਕੇ ਜੋ ਵੀ ਆ ਕੰਮ ਕਾਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਟੀਮ ਦਾ ਬਹੁਤ ਧੰਨਵਾਦ, ਸਾਡੇ ਸਹਿਯੋਗ ਜਿਨ੍ਹਾਂ ਨੇ ਕੀਤਾ ਹੈਗਾ। ਸਾਡੇ ਸਰਪੰਚ ਸਾਹਿਬ ਬੜੀ ਮਿਹਨਤ ਕਰਦੇ ਨੇ ਤੇ ਨਾਲ ਇਹਨਾਂ ਦੇ ਜਿੰਨੇ ਵੀ ਪੰਚ ਸਰਪੰਚ, ਜਿੰਨੇ ਵੀ ਸਾਡੇ ਹੋਰ ਸਹਿਯੋਗੀ ਸੱਜਣ, ਉਹਨਾਂ ਦਾ ਕੋਟਨ ਕੋਟਾਨ ਧੰਨਵਾਦ, ਸ਼ੁਕਰੀਆ।